ਹਾਂਜੀ, ਮੇਰੀ ਸਿਸਟਰ ਸੀਗੀ ਇਹ, ਤੇ ਮਤਲਬ ਵੀਹ ਦਿਨ ਹੋਏ ਨੇ ਇਹਨਾਂ ਦੀ ਲੜਾਈ ਹੋਈ, ਤੇ ਕੋਠੇ ਤੇ ਮਤਲਬ ਖੜੇ ਉਹਨੇ ਇੰਨੇ ਕੁ ਗੰਦੇ ਵਰਡ ਬੋਲੇ ਕਿ ਵੀ ਨਹੀਂ ਸੁਣੇ ਜਾਂਦੇ ਸੀਗੇ। ਉਹਦੇ ਮਤਲਬ ਕਿ ਡਿਪਰੈਸ਼ਨ 'ਚ ਆ ਗਈ, ਉਹਨੂੰ ਮਤਲਬ ਪ੍ਰੋਬਲਮ ਹੋਈ, ਫਿਰ ਉਹਦੇ ਕਰਕੇ ਉਹਨੇ ਦਵਾਈ ਖਾਧੀ ਆ।
ਕੀ ਮਸਲਾ ਕੀ ਸੀ ਮੇਨ? ਕੀ ਮਸਲਾ?
ਮੇਨ ਬਸ ਕਿ ਉਹਨੂੰ ਇਹ ਸੈਰ ਕਰਨ ਜਾਂਦੇ ਸੀ, ਨਾਲ ਬੇਟਾ ਹੁੰਦਾ ਸੀਗਾ ਉਹਦਾ, ਉਹ ਮੁੰਡਾ ਉਹਨੂੰ ਤੰਗ ਕਰਦਾ ਸੀਗਾ ਵੀ ਜੇ ਤੂੰ ਮੈਨੂੰ ਫੋਨ ਨਹੀਂ ਕਰੇਂਗੀ, ਮੈਨੂੰ ਮਤਲਬ ਗਲਤ ਗੱਲਾਂ ਬੋਲਦਾ ਸੀ ਉਹਨੂੰ ਵੀ ਨਹੀਂ ਇੱਦਾਂ ਕਰੇਂਗੀ ਤਾਂ ਬਲੈਕਮੇਲ ਕਰਦਾ ਸੀ ਉਹਨੂੰ।
ਕੌਣ ਮੁੰਡਾ ਕੌਣ ਸੀ ਉਹ?
ਮਿੰਦਰ ਰਾਮ।
ਮਹਿੰਦਰਾ ਪਿੰਡ ਦਾ ਸਾਡੇ ਦਾ।
ਸਾਡੇ ਪਿੰਡ ਦਾ ਹੀ ਆ ਮੁੰਡਾ ਉਹ।
ਕਿਉਂ ਤੰਗ ਕਿਉਂ
ਤੇ ਇੱਕ ਕੁੜੀ ਆ ਸਾਡੇ ਨਾਲ ਆ ਤੇ ਇੱਥੇ, ਉਹਨੂੰ ਵੀ ਤੰਗ ਕਰਦਾ ਸੀਗਾ।
ਸੀ? ਕਿਉਂ ਤੰਗ ਕਿਉਂ ਕਰਦਾ ਸੀ?
ਇੱਥੇ ਆਹ ਆਹ ਕੁੜੀ ਨੂੰ ਵੀ ਤੰਗ ਕਰਦਾ ਸੀ।
ਕੋਠੇ ਤੇ ਖੜ ਕੇ ਜੀ ਬਾਹਲਾ ਹੀ ਗੰਦਾ ਮੰਦਾ ਬੋਲਦਾ, ਉਹ ਗਾਲਾਂ ਕੱਢਦਾ ਬਹੁਤ
ਇਹ ਇਹ ਕੁੜੀ ਨੂੰ ਵੀ ਕਹਿੰਦਾ ਸੀਗਾ ਉਹ ਵੀ ਜੇ ਤੂੰ ਮੇਰੇ ਨਾਲ ਨਹੀਂ ਗੱਲ ਇਦਾਂ ਕਰੇਂਗੀ, ਮੈਂ ਤੇਰੇ ਘਰ ਇਦਾਂ ਕਰੂੰ, ਆਏ ਮਤਲਬ ਗਲਤ ਇਹਨੂੰ ਵੀ ਡਰਾਬੇ ਦਿੰਦਾ ਸੀ। ਇਹਨੇ ਨਹੀਂ ਦੱਸਿਆ ਘਰੇ, ਵੀ ਇਹਨੇ ਅੱਜ ਸਾਨੂੰ ਦੱਸਿਆ ਗੇ।
ਇਹਨੂੰ ਧਮਕੀਆਂ ਦਿੰਦੇ।
ਲੜਕੀ ਨੇ ਕੀ ਕੀਤਾ ਉਸ ਤੋਂ ਬਾਅਦ?
ਇਹਨੇ ਦੱਸਿਆ ਹੀ ਨਹੀਂ ਕਿ ਡਰਦੀ ਸੀ ਉਹ, ਡਰਾਬਾ ਦਿੰਦਾ।
ਉਹ ਲੜਕੀ ਨੇ ਕੀ ਕੀਤਾ?
ਹਾਂਜੀ, ਉਹਨੇ ਉਸ ਤੋਂ ਬਾਅਦ ਮਤਲਬ ਕਿ ਦਵਾਈ ਖਾਧੀ ਆ। ਉਹਨੇ ਸਾਨੂੰ ਕਿਸੇ ਨੂੰ ਦੱਸਿਆ ਨਹੀਂ ਵੀ ਦਵਾਈ ਖਾਧੀ ਆ। ਉਹ ਪਹਿਲਾਂ ਵੀ ਬਿਮਾਰ ਹੋ ਗਈ, ਸਾਨੂੰ ਸੀਗਾ ਵੀ ਉਦਾਂ ਕਰਕੇ ਬਿਮਾਰ ਹੋ ਗਈ ਉਹ। ਜਦੋਂ ਫਿਰ ਉਹਨੂੰ ਡਾਕਟਰ ਨੇ ਪੁੱਛਿਆ ਵੀ ਕੀ ਹੋਇਆ, ਉਹਨੇ ਉੱਥੇ ਜਾ ਕੇ ਦੱਸਿਆ ਵੀ ਮੈਂ ਦਵਾਈ ਖਾਧੀ ਆ।
ਗਰੇਵਾਲ ਦੇ ਜੀ ਜਾ
ਉਹਨੇ ਮਤਲਬ ਰਸਤੇ
ਦੀ ਹਾਲਤ ਕਿੱਦਾਂ?
ਡੈਥ ਹੋ ਗਈ, ਡੈਥ ਹੋ ਗਈ ਉਹਦੀ। ਹਾਂਜੀ।
ਕੀ ਉਮਰ ਸੀ?
ਪਰਸੋਂ ਪੈਂਤੀ ਛੱਤੀ ਸਾਲ ਦੀ ਸੀ।
ਹਾਂਜੀ, ਵਿਆਹੀ ਹੋਈ ਸੀ?
ਹਾਂਜੀ, ਨੇ ਉਹਦੇ ਦੋ।
ਹਾਂਜੀ, ਦੋ ਬੇਟੇ ਨੌਵੀਂ ਚ ਪੜਦਾ ਇੱਕ, ਦਸਵੀਂ ਚ।
ਅੱਜ ਕਿਹੜੀ ਜਗ੍ਹਾ ਆਏ ਹੋ ਤੁਸੀਂ?
ਅਸੀਂ ਬੁਲਾਰੇ ਤੋਂ ਆਏ।
ਅਸੀਂ ਬੁਲਾਰੇ ਤੋਂ।
ਸਦਰ ਥਾਣੇ ਪਹੁੰਚੇ।
ਸਦਰ ਥਾਣੇ, ਹਾਂਜੀ।
ਥਾਣੇ ਪਹੁੰਚੇ।
ਕੰਪਲੇਂਟ ਕੀਤੀ?
ਹਾਂਜੀ।
ਕੀ ਕਹਿੰਦੇ ਕਿ ਮੁਲਾਜ਼ਮ
ਇਹ ਕਾਰਵਾਈ ਕਰ
ਹਜੇ ਤੱਕ ਸਾਡੀ ਕੋਈ
ਹਜੇ ਤਾਂ ਜੀ ਸਾਡੀ ਕੋਈ ਹਜੇ ਕੁਛ ਨਹੀਂ, ਸਾਡੀ ਕਾਰਵਾਈ ਹਜੇ
ਕੋਈ ਸੁਣਵਾਈ ਨਹੀਂ।
ਸੁਣਵਾਈ ਨਹੀਂ ਹੋਈ ਹਜੇ ਸਾਡੀ
ਕੋਈ ਸੁਣਵਾਈ।
ਨਿਰਮਲ ਸਿੰਘ ਜੀ, ਮੈਂ ਪਿੰਡ ਬੁਲਾਰਾ।
ਹਾਂਜੀ, ਕੀ ਮਸਲਾ?
ਜਿਹੜਾ ਮਸਲਾ ਇਹੀ ਹੈ ਜੀ, ਇਹ ਸਾਡੀ ਮਤਲਬ ਰਿਲੇਟਿਵ ਸੀਗੇ ਬਹੁਤ ਜ਼ਿਆਦਾ ਨਜ਼ਦੀਕ ਜੀ, ਠੀਕ ਹੈ ਜੀ। ਤੇ ਇਹਨਾਂ ਨੇ ਇੰਨਾ ਜ਼ਿਆਦਾ ਉਹਨੂੰ ਕੁੜੀ ਨੂੰ ਫੋਰਸ ਕਰਦਾ ਸੀ, ਬਹੁਤ ਜ਼ਿਆਦਾ ਦਬਾਅ ਪਾਉਂਦਾ ਸੀ ਉੱਤੇ, ਮਤਲਬ ਇਹਨਾਂ ਨੂੰ ਪਰੇਸ਼ਾਨ ਕਰਤਾ ਕਿ ਮਰਨ ਲਈ ਮਜਬੂਰ ਕਰਤਾ ਉਹਨੂੰ। ਬਹੁਤ ਟਾਈਮ ਤੋਂ ਕਰ ਰਿਹਾ ਸੀ, ਜਾਣੀ ਥੋੜ੍ਹੇ ਟਾਈਮ ਤੋਂ ਨਹੀਂ, ਬਹੁਤ ਟਾਈਮ ਤੋਂ ਕਰ ਰਿਹਾ ਸੀ ਉਹ।
ਕੋਈ ਲੜਕਾ ਕੌਣ ਸੀ ਉਹ?
ਲੜਕਾ ਮਹਿੰਦਰ ਸਿੰਘ ਜੀ ਬੁਲਾਰਾ, ਹਰਵੰਸ ਸਿੰਘ।
ਕਿਉਂ ਏਦਾਂ ਕਿਉਂ ਕਰਦਾ ਸੀ?
ਬਸ ਬਦਤਮੀਜੀ ਜੀ, ਬੇਵਕੂਫੀ। ਚਲੋ ਬੱਚੇ ਨੇ ਆਪਣਾ ਬੱਚਾ ਲਾਈਕ ਨਹੀਂ ਕਰਦਾ ਤੁਹਾਨੂੰ, ਜੋ ਕੋਈ ਰਿਸਪੌਂਸ ਨਹੀਂ ਦਿੰਦਾ, ਆਪਾਂ ਬੱਚੇ ਨੂੰ ਕਿਉਂ ਪਰੇਸ਼ਾਨ ਕਰਦੇ ਹਾਂ? ਉਹਨੂੰ ਇੰਨਾ ਪਰੇਸ਼ਾਨ ਕਰਦਾ ਸੀ, ਕੁਛ ਕਹਿਣ ਦੀ ਹੱਦ ਨਹੀਂ।
ਤੇ ਉਹ ਵਿਆਹੀ ਹੋਈ ਸੀ?
ਹਾਂਜੀ ਭਈ, ਉਹ ਦੋ ਬੱਚੇ ਆ, ਦੋ ਬੱਚੇ। ਹਸਬੰਡ ਉਹਨਾਂ ਦੇ ਬਾਹਰ ਸੀ।
ਅੱਛਾ।
ਹਾਂਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਲੜਕੀ ਨੂੰ?
ਲੜਕੀ ਨੇ ਕਹਿੰਦੇ ਡੈਥ ਕਰ ਲਈ ਆਪਣੇ, ਮਜਬੂਰ ਮਜਬੂਰ ਹੋ ਕੇ ਦਵਾਈ ਖਾ ਲਈ। ਫਿਰ ਇੰਨਾ ਮਜਬੂਰ ਕਰਤਾ, ਮਰਨ ਲਈ ਮਜਬੂਰ ਕਰਤਾ ਉਸ ਇਨਸਾਨ ਨੇ।
ਹੁਣ ਅੱਜ ਕਿਹੜੀ ਜਗ੍ਹਾ ਆਏ ਹੋ?
ਅਸੀਂ ਸਦਰ ਥਾਣਾ ਆਏ ਆ ਜੀ ਅਸੀਂ ਇਨਸਾਫ ਲੈਣ ਲਈ। ਸਾਨੂੰ ਇਨਸਾਫ ਚਾਹੀਦਾ।
ਇਨਸਾਫ ਦੀ ਮੰਗ ਇਹੀ ਹੈ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ।
ਤੇ ਉਹ ਲੜਕਾ ਕਿੱਥੇ ਹੈ ਜੀ?
ਲੜਕਾ ਫਰਾਰ ਆ ਜੀ।
ਘਰੋਂ ਫਰਾਰ ਨੇ, ਸਾਰਾ ਟੱਬਰ ਹੀ ਫਰਾਰ।
ਤੇ ਕਾਰਵਾਈ ਹੋਣੀ ਚਾਹੀਦੀ ਆ।
ਅਸੀਂ ਜੀ ਕਹਿੰਦੇ ਆ ਵੀ ਉਹਨਾਂ ਦਾ ਘਰ ਦਾ ਜੀ ਜੀ ਚੱਕਿਆ ਜਾਣਾ ਚਾਹੀਦਾ, ਵੀ ਸਾਨੂੰ ਇਹ ਉਹਨਾਂ ਤੱਕ ਇਨਸਾਫ ਮਿਲਣਾ ਚਾਹੀਦਾ, ਸਾਨੂੰ ਸਾਡੇ ਪਿੰਡ ਦਾ ਇਨਸਾਫ ਹੋਣਾ ਚਾਹੀਦਾ। ਕੱਲ ਨੂੰ ਕੋਈ ਹੋਰ ਵੀ ਕਰ ਸਕਦਾ ਇਹ ਗੱਲ। ਜਾਣੀ ਜਿਹੜੇ ਮੁੰਡੇ ਨੇ ਗਲਤੀ ਕਰੀ ਆ, ਬਹੁਤ ਜ਼ਿਆਦਾ ਗਲਤ ਕਰ, ਕੋਠੇ ਤੇ ਖੜ ਕੇ ਸਾਰਿਆਂ ਨੂੰ ਗਾਲਾਂ ਕੱਢਦਾ ਸੀ। ਸਾਨੂੰ ਜੀਣਾ ਹਰਾਮ ਕਰਿਆ ਪਿਆ ਸਾਡੇ ਵਿਹੜੇ ਨੂੰ ਹੁਣ ਉਹਦਾ।
ਤੁਹਾਡੇ ਪਿੰਡ ਦਾ ਹੀ ਸੀ?
ਹਾਂਜੀ, ਸਾਡੇ ਪਿੰਡ ਦਾ ਹੀ ਆ ਮੁੰਡਾ। ਇਹਨਾਂ ਦੇ ਕੋਠੇ ਤੋਂ ਦੋ ਥੋੜਾ ਜਿਹਾ ਫਰਕ ਆ ਬਸ, ਦੋ ਸੌ ਗਜ, ਤਿੰਨ ਸੌ, ਢਾਈ ਤੋਂ ਦੋ ਤਿੰਨ ਸੌ ਗਜ ਪਿੱਛੇ ਜਗ੍ਹਾ ਇਹਨਾਂ ਦੀ। ਸਾਹਮਣੋ ਸਾਹਮਣੇ ਕੋਠੇ ਤੇ ਖੜ ਕੇ ਗੰਦਾ ਮੰਦਾ ਵੱਧ ਬੋਲਦਾ ਸੀ।
ਲੜਾਈ ਤੋਂ ਬਾਅਦ ਫੋਨ ਵੀ
ਫੋਨ ਵੀ ਕਰਦਾ ਸੀ। ਲੜਾਈ ਤੋਂ ਬਾਅਦ ਦੋ ਢਾਈ ਸੌ ਫੋਨ ਆਇਆ ਮੁੰਡੇ ਦੇ ਇਹਨਾਂ ਦੇ ਮੋਬਾਈਲ ਤੇ।
ਨੰਬਰਾਂ ਤੋਂ ਫੋਨ ਕਰਦਾ।
ਫੋਨ ਅੱਡੋ ਅੱਡੀ ਫੋਨ ਤੋਂ ਫੋਨ ਕਰਦਾ ਸੀ ਵੀ ਫੋਨ ਜਦ ਮੁੰਡਾ ਬੋਲਦਾ ਸੀ ਉਹਦਾ ਫੋਨ ਬੰਦ ਕਰਦਾ, ਜਦੋਂ ਆਪ ਬੋਲਦੀ ਸੀ ਫਿਰ ਉਹ ਗੰਦਾ ਮੰਦਾ ਬੋਲਦਾ ਸੀ।
ਕਰ ਲੈਂਦਾ
ਉਹਨੇ ਉਸ ਕਰਕੇ ਉਹਨੇ ਇਹ ਕਸਮ ਚੱਕਿਆ। ਸਾਨੂੰ ਕੋਈ ਪਤਾ ਨਹੀਂ, ਅਸੀਂ ਜਦੋਂ ਗਏ ਆ ਤਾਂ ਵਿਚਾਰੀ ਉਹ ਤੜਫਦੀ ਸੀ ਪਈ।
ਕਦੋਂ ਦੀ ਗੱਲ ਹੈ ਜੀ?
ਇਹ ਕੱਲ ਜੀ ਨੌ- ਪਰਸੋਂ ਦੀ ਜੀ ਨੌ ਵਜੇ ਦੀ ਗੱਲ ਵਾ, ਦਸ ਸਾਡੀ ਕੁੜੀ ਪੜ੍ਹਦੀ, ਉਹਦੇ ਕੋਲ ਪਟੂ ਆਹ ਕਰਦੀ ਸੀ, ਕੱਪੜਾ ਲਈ ਸਿਲਾਈ ਕਰਦੀ ਸੀਗੀ। ਉਹ ਤੋਂ ਬਾਅਦ ਜਦੋਂ ਕੁੜੀ ਗਈ, ਉਹਨੂੰ ਕਹਿੰਦੀ ਤੂੰ ਘਰ ਨੂੰ ਜਾ, ਮੈਨੂੰ ਉਲਟੀਆਂ ਲੱਗੀਆਂ। ਜਦੋਂ ਵਿਚਾਰੀ ਗਰੇਵਾਲ ਦੇ ਗਈ, ਉੱਥੇ ਇੱਕ ਜਾ ਕੇ ਕਿਹਾ ਵੀ ਮੈਂ ਦਵਾਈ ਪੀ ਲਈ।
ਉਹ ਵੀ ਪੁੱਛਿਆ ਨਾ ਡਾਕਟਰ
ਡਾਕਟਰ ਨੇ ਪੁੱਛਿਆ ਵੀ ਮੈਂ ਦਵਾਈ ਪੀ ਲਈ।
ਦਵਾਈ ਪੀਣ ਤੋਂ ਬਾਅਦ ਡੈਥ ਹੋ ਗਈ?
ਹਾਂਜੀ, ਡੈਥ ਹੋਈ। ਦਵਾਈ ਪੀਤੇ ਤੋਂ ਬਾਅਦ ਫਿਰ ਡੀਐਮਸੀ ਚਲੀ ਗਈ, ਉੱਥੇ ਜਾ ਕੇ ਡੈਥ ਹੋਈ ਹੈ ਜੀ ਉਹਨਾਂ ਦੀ।
ਡੇਢ ਘੰਟੇ ਬਾਅਦ।
ਡੇਢ ਘੰਟੇ ਬਾਅਦ ਹੋਈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।